ਤੇ ਕੰਘਾ ਕਿਰਪਾਨ ਕੜਾ, ਲੱਖਾਂ ਵਿੱਚ ਦਿਸ ਪੈਂਦਾ ਇੱਕ ਸਿੱਖ ਸਰਦਾਰ ਖੜਾ, ਹੋ ਇੱਕ ਸਿੱਖ ਸਰਦਾਰ ਖੜਾ। ਤਲਵਾਰ ਚੋਂ ਜਨਮ ਲਿਆ, ਇਹਨੂੰ ਗੁੜਤੀ ਖੰਡੇ ਦੀ, ਇਹਨੂੰ ਯਾਦ ਰਹੇ ਆਉਂਦੀ ਸਰਸਾ ਦੇ ਕੰਢੇ ਦੀ, ਇਹਨੂੰ ਯਾਦ ਰਹੇ ਆਉਂਦੀ ਸਰਸਾ ਦੇ ਕੰਢੇ ਦੀ। ਕੁਰਬਾਨੀ ਸਾਂਭ ਰੱਖੀ ਇਹਨੇ ਹਿਰਦੇ ਵਿੱਚ ਜੜਾ, ਕੁਰਬਾਨੀ ਸਾਂਭ ਰੱਖੀ ਇਹਨੇ ਹਿਰਦੇ ਵਿੱਚ ਜੜਾ, ਲੱਖਾਂ ਵਿੱਚ ਦਿਸ ਪੈਂਦਾ ਇੱਕ ਸਿੱਖ ਸਰਦਾਰ ਖੜਾ, ਹੋ ਇੱਕ ਸਿੱਖ ਸਰਦਾਰ ਖੜਾ। ਤਲਵਾਰ ਚੋਂ ਜਨਮ ਲਿਆ, ਇਹਨੂੰ ਗੁੜਤੀ ਖੰਡੇ ਦੀ, ਇਹਨੂੰ ਯਾਦ ਰਹੇ ਆਉਂਦੀ ਸਰਸਾ ਦੇ ਕੰਢੇ ਦੀ, ਇਹਨੂੰ ਯਾਦ ਰਹੇ ਆਉਂਦੀ ਸਰਸਾ ਦੇ ਕੰਢੇ ਦੀ। ਕੁਰਬਾਨੀ ਸਾਂਭ ਰੱਖੀ ਇਹਨੇ ਹਿਰਦੇ ਵਿੱਚ ਜੜਾ, ਲੱਖਾਂ ਵਿੱਚ ਦਿਸ ਪੈਂਦਾ ਇੱਕ ਸਿੱਖ ਸਰਦਾਰ ਖੜਾ, ਹੋ ਇੱਕ ਸਿੱਖ ਸਰਦਾਰ ਖੜਾ। ਇਹਨੂੰ ਜਿਉਣਾ ਦੱਸ ਗਿਆ ਸੂਲਾਂ ਤੇ ਸੌਣ ਵਾਲਾ, ਇਹਨੂੰ ਮਰਨਾ ਦੱਸ ਗਿਆ ਸਰਬੰਸ ਲੁਟਾਉਣ ਵਾਲਾ, ਇਹਨੂੰ ਮਰਨਾ ਦੱਸ ਗਿਆ ਸਰਬੰਸ ਲੁਟਾਉਣ ਵਾਲਾ। ਇਹਦੀ ਪਰਖ ਕਰੀ ਉਸਨੇ ਉਹ ਸਵਾ ਲੱਖ ਨਾਲ ਇੱਕ ਲੜਾ, ਇਹਦੀ ਪਰਖ ਕਰੀ ਇਸਨੇ ਉਹ ਸਵਾ ਲੱਖ ਨਾਲ ਇੱਕ ਲੜਾ, ਲੱਖਾਂ ਵਿੱਚ ਦਿਸ ਪੈਂਦਾ ਇੱਕ ਸਿੱਖ ਸਰਦਾਰ ਖੜਾ, ਹੋ ਇੱਕ ਸਿੱਖ ਸਰਦਾਰ ਖੜਾ। ਲੋਕਾਂ ਨਾਲੋਂ ਵੱਖਰਾ ਏ ਇਹਦੀ ਢੰਗ ਇਬਾਦਤ ਦਾ, ਦੁਨੀਆ ਨੂੰ ਰੀਝ ਕੋਈ ਇਹਨੂੰ ਚਾਅ ਸ਼ਹਾਦਤ ਦਾ, ਦੁਨੀਆ ਨੂੰ ਰੀਝ ਕੋਈ ਇਹਨੂੰ ਚਾਅ ਸ਼ਹਾਦਤ ਦਾ। ਉਹ ਲਿਖ ਵਾਰਾਂ ਗਾਉਣੇ ਦਾ ਬਾਵੇ ਨੂੰ ਸ਼ੌਕ ਬੜਾ, ਉਹ ਲਿਖ ਵਾਰਾਂ ਗਾਉਣੇ ਦਾ ਸਿੱਧੂ ਨੂੰ ਸ਼ੌਕ ਬੜਾ। ਉਹ ਚੰਨ ਕੇਸ ਕਛਹਿਰਾ ਤੇ ਕੰਘਾ ਕਿਰਪਾਨ ਕੜਾ, ਲੱਖਾਂ ਵਿੱਚ ਦਿਸ ਪੈਂਦਾ ਇੱਕ ਸਿੱਖ ਸਰਦਾਰ ਖੜਾ, ਹੋ ਇੱਕ ਸਿੱਖ ਸਰਦਾਰ ਖੜਾ, ਹੋ ਇੱਕ ਸਿੱਖ ਸਰਦਾਰ ਖੜਾ, ਹੋ ਇੱਕ ਸਿੱਖ ਸਰਦਾਰ ਖੜਾ।
ਕਲਾ ਤਾਂ ਫਿਰ ਕਲਾ।